ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome welcome to my channel ਆਪਣੇ ਲਈ ਬਣਾ ਰਹੀ ਆ ਮਕਰੋਨੀ ਤੇ ਇੱਥੇ ਮੇਰਾ ਵਾਰਸ
ਸਰਦਾਰ ਜੀ ਸਾਰਿਆਂ ਨੂੰ। ਸਰਦਾਰ ਜੀ ਸਾਰਿਆਂ ਨੂੰ ਅਰੇ ਮੈਂ
ਤੇ ਵਾਚ ਨੂੰ ਵੀ ਲੱਗੀ ਆ ਭੁੱਖ ਤੇ ਵਾਚ ਵੀ ਖਾਊਗਾ ਮਕਰੋਨੀ ਹਨਾ?
ਮਰੋਨੀ।
ਤੇ ਵੀਡੀਓ ਆ ਗਈ।
ਵਾਰਸ ਨੂੰ ਗਾਇਸ ਆਪਾਂ ਬਣਾਉਂਦੇ ਆ ਮਕਰੋਨੀ ਤੇ ਇੱਥੇ ਆਪਾਂ ਲੈ ਲਈ ਆ ਮਕਰੋਨੀ। ਇੱਥੇ ਆਪਾਂ ਥੋੜਾ ਜਿਹਾ ਪਾ ਲਾਂਗੇ ਪਾਸਤਾ, ਮਿਕਸ ਕਰ ਲਾਂਗੇ ਆਪਾਂ। ਤੇ ਇੱਥੇ ਆਪਾਂ ਲੈ ਲਏ ਦੋ ਟਮਾਟਰ, ਦੋ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਧਨੀਆ, ਦੋ ਆਪਾਂ ਲੈ ਲਾਂਗੇ ਪਿਆਜ਼ ਵਧੀਆ ਵਧੀਆ ਜੇ। ਇੱਥੇ ਆਪਣਾ ਵਾਰਸ ਆ ਗਿਆ ਨਾਲ ਹੈਲਪ ਕਰਾਉਣ ਲਈ ਹੈਲਪ ਕਰਾਏਗਾ ਮੇਰੀ ਵਾਚੂ।
ਇਹ ਹੈ
ਤੇ ਆ ਪਿਆਜ਼ ਲੈ ਲੈਣੇ ਆ ਦੋ
ਇਹ ਇਹ ਦੀਦੀ ਆ ਰਿਹਾ।
ਪਾਸਤਾ ਦੋ ਆਪਾਂ ਲੈ ਲਏ ਪਿਆਜ਼ ਆਪਾਂ। ਬਸ ਮੈਂ ਆਪ ਬਣਾਉਂਗੀ ਆਪਣੇ ਲਈ ਮਕਰੋਨੀ ਵਿਦ ਪਾਸਤਾ। ਇੱਥੇ ਆਪਾਂ ਗਏ ਮਕਰੋਨੀ ਤੇ ਪਾਸਤੇ ਨੂੰ ਕਰ ਲਿਆ ਮਿਕਸ। ਆਪਾਂ ਨੇ ਧਰ ਦਿੰਨੇ ਆ ਕੜਾਈ ਨੂੰ
ਪਾਣੀ ਦੇ ਦੇ
ਇਹਦੇ ਤੇ। ਇਹ 'ਚ ਆਪਾਂ ਪਾਵਾਂਗੇ ਪਾਣੀ।
ਦੀਦੀ ਦੀਦੀ
ਗੈਸ ਤੋਂ ਕਰਤਾ ਤੇਜ਼ ਤਿੰਨੀ ਵਾਰ। ਗੈਸ ਆਪਾਂ ਧਰ ਲਿਆ ਪਾਣੀ, ਜਿੰਨਾ ਕੁ ਆਪਾਂ ਪਾਉਣਾ ਪਾਣੀ
ਵਾਓ
ਥੋੜਾ ਜਿਹਾ ਹੋਰ ਪਾਵਾਂਗੇ ਆਪਾਂ। ਜਗ੍ਹਾ ਇੱਥੇ ਆਪਾਂ ਹੋਰ ਪਾ ਲਾਂਗੇ ਇੰਨਾ ਕੁ, ਇੰਨਾ ਕੁ ਬਹੁਤਾ। ਆਪਣਾ ਪਾਸਤਾ ਧਰਤਾ ਵਾ ਉੱਬਲ ਲੈਣਾ। ਇਹ 'ਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਨਮਕ, ਇੰਨਾ ਕੁ ਪਾ ਲਾਂਗੇ ਨਮਕ, ਇੰਨਾ ਕੁ ਨਮਕ ਪਾਤਾ ਤੇ ਆਪਾਂ ਰਿਫਾਈਂਡ ਪਾ ਲਾਂਗੇ ਥੋੜਾ ਜਿਹਾ, ਇੱਕ ਚਮਚਾ, ਦੋ ਚਮਚਾ, ਤਿੰਨ ਚਮਚੇ।
ਵਾਲ ਮੇਰੇ ਮੇਰੇ ਵਾਲ
ਗਾਇਸ ਏਦਾਂ ਹੀ ਪਾ ਲੈਂਦੇ ਆਪਾਂ ਹਿਸਾਬ ਨਾਲ ਨਾ ਇੰਨਾ ਇੰਨਾ ਕੁ ਆਪਾਂ ਪਾਤਾ ਰਿਫਾਈਂਡ।
ਬਸ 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 ਬਹੁਤ ਆ, ਬਹੁਤ ਆ, ਬਹੁਤ
ਇਹਨੂੰ ਕਰ ਦਿੰਦੇ ਚੰਗੀ ਤਰ੍ਹਾਂ ਮਿਕਸ।
ਇਹ ਬੋਇਲ ਹੋ ਜਾਊਗਾ।
ਬੋਇਲ ਹੋ ਜਾਊਗਾ।
ਹੁਣ ਮੈਂ ਕੱਟ ਕੇ ਦਿੰਨੀ ਆ ਸਮਾਨ ਤੇ ਇੱਧਰ ਆਪਣਾ ਬੋਇਲ ਹੋ ਜਾਊਗਾ ਪਾਸਤਾ ਤੇ ਫਿਰ ਮੰਨਤ ਹੀ ਲਾਊਗੀ ਆਪ ਹੀ ਤੜਕਾ। ਮੈਂ ਕਿਹਾ ਆਪ ਹੀ ਲਾ ਕੇ ਖਾਓ। ਤੇ ਇੱਧਰ ਮੈਂ ਦੁੱਧ ਨੂੰ ਉਬਾਲਾ ਉਬਾਲਾ ਦੇ ਕੇ ਰੱਖ ਲਿਆ ਵਾ ਤੇ ਸਬਜ਼ੀ ਵੀ ਬਣ ਗਈ ਤੇ ਰੋਟੀ ਵੀ ਬਣੀ ਪਈ ਆ।
ਗਾਇਸ ਮੈਂ
ਪਰ ਤੂੰ ਕੀ ਖਾਣਾ?
ਕਰਨੀ।
ਮਕਰੋਨੀ ਖਾਣੀ ਆ?
ਹਾਂ।
ਨਹੀਂ ਰੋਟੀ ਰੋਟੀ ਨਹੀਂ ਚੰਗੀ ਲੱਗਦੀ ਰੋਟੀ
ਜਬ ਤੇ ਰੋਟੀ ਚੰਗੀ ਲੱਗਦੀ ਆ।
ਤੈਨੂੰ ਨਹੀਂ ਲੱਗਦੀ ਚੰਗੀ? ਹਾਏ ਹਾਏ ਗੰਦਾ ਬੱਚਾ। ਤੁਸੀਂ ਕਹਿੰਦੇ ਹੋ ਮਕਰੋਨੀ ਖਾਣੀ ਗਾਇਸ਼। ਸਤਿ ਸ਼੍ਰੀ ਅਕਾਲ ਤਾਂ ਬੁਲਾਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਛੱਟੀ ਸ਼ਾਦੀ ਸਾਰਿਆਂ ਨੂੰ।
ਕੀ ਹਾਲ ਚਾਲ ਹੈ ਜੀ ਸਾਰਿਆਂ ਦਾ?
ਚੱਲ ਸਾਰਿਆਂ ਸਾਰਿਆਂ ਦਾ।
ਸਾਰਿਆਂ ਦਾ। ਕਿ ਠੀਕ ਠਾਕ ਹੋ?
ਠੀਕ ਠਾਕ ਆ।
ਕਿ ਮੈਂ ਵੀ ਠੀਕ ਹਾਂ।
ਮਨਾ
ਤੇ ਆ
ਤੇ ਆਪਾਂ ਇੱਕ ਡਿਸ਼ ਬਣਾਉਣੀ ਆ ਮੂਲੀਆਂ ਦੀ, ਤਾਂ ਕਰਕੇ ਮੂਲੀਆਂ ਲੈ ਕੇ ਰੱਖੀਆਂ ਹੋਈਆਂ, ਤੁਹਾਡੇ ਨਾਲ ਕਰਾਂਗੇ ਡਿਸ਼ ਸ਼ੇਅਰ। ਤੇ ਇੱਧਰ ਅਮਰੂਦ ਲਏ ਆ ਮੰਨਤ ਨੇ, ਆ ਦੇਖੋ 100 ਰੁਪਏ ਦੇ ਅਮਰੂਦ ਲਏ ਆ।
ਆਈ ਸੌਰੀ
ਤੇ ਆ ਦੇਖੋ ਮੈਂ ਸ਼ਾਮੀ ਕੱਟਿਆ ਖਾਣ ਵਾਸਤੇ ਅੱਧਾ, ਤੇ ਇਹ ਵੀ ਨਹੀਂ ਬਿਲਕੁਲ ਵਧੀਆ, ਫਿੱਕੇ ਆ ਅਮਰੂਦ, ਕਿਸੇ ਕੰਮ ਦੇ ਨਹੀਂ। ਆ ਦੇਖੋ ਸਵੇਰੇ ਮੈਂ ਕਿਹਾ ਵੀ ਭਾਈ ਨੂੰ ਮੋੜ ਦੇਣੇ, ਆਪਾਂ ਵੀ ਨਹੀਂ ਖਾਣੇ, ਚੰਗੇ ਨਹੀਂ ਬਿਲਕੁਲ ਵੀ ਹੈਗੇ। ਤੇ ਇੱਧਰ ਪਾਸਤਾ ਬੋਇਲ ਹੋ ਰਿਹਾ ਤੇ ਹੁਣ ਮੈਂ ਇਹਨੂੰ ਤੜਕਾ ਕੱਟ ਦਿੰਨੀ ਆ ਤੇ ਤੜਕਾ ਆਪ ਹੀ ਮੰਨਤ ਲਾਊਗੀ, ਆਪੇ ਹੀ ਕੱਟ ਕੇ ਇਹਨੂੰ ਦੇ ਦਿੰਨੀ ਆ।
ਤੇ ਮੰਮਾ ਕੱਟਣ ਲੱਗੇ ਆ ਟਮਾਟਰ, ਪਿਆਜ਼, ਹਰੀਆਂ ਮਿਰਚਾਂ ਤੇ ਧਨੀਆ।
ਪਹਿਲਾਂ ਮੰਮਾ ਕੱਟ ਲੂਗੇ ਪਿਆਜ਼।
ਹੁਣ ਪਿਆਜ਼ ਕੱਟ ਦੇ ਨੇ ਬਸ ਉਬਲ ਚੱਲਿਆ ਉਹ। ਵਿੱਚੇ ਮਕਰੋਨੀ ਆ ਤੇ ਪਾਸਤਾ। ਬੋਇਲ ਹੋ ਰਿਹਾ ਵਾ। ਮੈਂ ਆਪ ਹੀ ਮਨ ਤੜਕਾ ਲਾ ਲੂੰਗੀ, ਮੈਂ ਕੱਟ ਕੇ ਇਹਨੂੰ ਸਮਾਨ ਦੇ ਦਿੰਦੀ ਰਜਾਈ 'ਚ ਬਹਿ ਜੂੰਗੀ ਫਿਰ। ਵਾਰਸ ਵੀ ਤੁਰਿਆ ਫਿਰਦਾ ਵੇਖ ਲੈ ਉੱਠ ਕੇ ਨਾਲ ਹੀ। ਬੰਦਾ ਬੱਚਾ।
ਗਾਇਸ ਮੈਂ ਮੰਮਾ ਵੀ ਖਾਊਗੇ ਹੁਣ ਤਾਂ।
ਹੂੰ।
ਮੰਮਾ ਵੀ ਖਾਊਗੇ।
ਭੁੱਖ ਤਾਂ ਨਹੀਂ ਵੈਸੇ ਰੋਟੀ ਖਾ ਲਈ।
ਖਾਵਾਂਗੇ ਥੋੜਾ ਜਿਹਾ।
ਦਿਲ ਕਰੂਗਾ ਥੋੜਾ ਜਿਹਾ ਖਾ ਲਾਂਗੇ ਨਹੀਂ ਅਸੀਂ ਸਵੇਰੇ ਖਾ ਲਾਂਗੇ। ਜੇ ਬੈਠੇ ਹੋਰ।
ਸਵੇਰੇ ਤੱਤਾ ਕਰਕੇ। ਗਾਇਸ ਆਪਾਂ ਪਿਆਜ਼ ਕੱਟ ਲਏ ਆ ਹੁਣ ਆਪਾਂ ਕੱਟ ਲਾਂਗੇ ਟਮਾਟਰ।
ਟਮਾਟਰ। ਚੋਪਿੰਗ ਬੋਰਡ ਲੈ ਕੇ ਮੈਂ ਮੰਨਤ ਚੋਪਿੰਗ ਬੋਰਡ ਕੇ ਲੈ ਬੋਰਡ ਲੈ ਕੇ ਆਓ।
ਹੂੰ। ਸਵੇਰੇ ਰਾ-
ਅਸੀਂ ਕਿਹੜੀ ਸ਼ਾਪ ਤੋਂ ਲਿਆਉਂਦੇ ਆ ਰਾਸ਼ਨ? ਤੇ ਉਹ ਵੀ ਤੁਹਾਡੇ ਨਾਲ ਕਰਾਂਗੇ ਸ਼ੇਅਰ ਬਲੌਗ ਦੇ ਵਿੱਚ। ਤੇ ਸਵੇਰੇ ਮੰਨਤ ਜਾਂਦੀ ਹੁੰਦੀ ਆਪਣੇ ਦਾਦੇ ਦੇ ਨਾਲ ਮੈਂ ਤਾਂ ਜਾਂਦੀ ਨਹੀਂ
ਬਹੁਤ ਸਮਾਨ ਲੈ ਕੇ ਆਨੀ ਮੈਂ।
ਉਬਲਦੀ ਪਈ ਬਸ। ਤੇ ਇੱਧਰ ਮੈਂ ਕੱਟਤੇ ਦੋ ਟਮਾਟਰ ਇਹਨੂੰ।
ਤੇ ਹੁਣ ਮੰਮਾ ਕੱਟ ਲੂਗੇ ਹਰੀਆਂ ਮਿਰਚਾਂ ਤੇ ਕੱਟ ਲਾਂਗੇ ਗਾਇਸ ਹੁਣ ਆਪਾਂ ਹਰੀਆਂ ਮਿਰਚਾਂ।
ਦੋ-
ਤੇ ਗਾਇਸ ਆਪਾਂ ਦੋਨੇ ਕੱਟ ਦਾਂਗੇ ਬਰੀਕ ਬਰੀਕ।
ਦੋ ਹਰੀਆਂ ਮਿਰਚਾਂ ਤੇ ਮੈਗੀ ਮਸਾਲਾ ਹੀ ਬਸ ਮੰਨਤ ਪਾਉਣਾ ਵਾ। ਇਹਦੇ ਖਾਣ ਨੂੰ। ਸਵੇਰੇ ਬਣਾ ਲਾਂਗੇ।
ਹੁਣ ਗਾਇਸ ਮੈਂ ਖਾ ਅਹ ਮਤਲਬ ਖਾਧੀ ਹੈ ਦਵਾਈ। ਠੀਕ ਹੋ ਜਾਊਗਾ ਸਵੇਰ ਤੱਕ।
ਕੀ ਖਾਧਾ ਸੀ ਇਹੋ ਜਿਹਾ?
ਕੀ ਖਾਣਾ ਵਾ? ਬਸ ਉਹ ਖਾਧੀ ਸੀ ਦਾਲ ਵਾਲੀਆਂ ਰੋਟੀਆਂ।
ਤਾਂ ਹੀ ਹੋ ਗਿਆ ਫਿਰ। ਦਾਲ ਵਾਲੀਆਂ ਰੋਟੀਆਂ।
ਤੇ ਇੱਥੇ ਗਾਇਸ
ਖਾਂਗੇ
ਮਮਾ ਜੀ ਮਮਾ ਦੀਦੀ ਦੀਦੀ
ਗਾਇਸ ਜਦ ਆਪਣੀ ਮਕਰੋਨੀ ਬਣ ਜੂਗੀ ਉੱਪਰੋਂ ਪਾ ਦਾਂਗੇ।
ਹਾਂਜੀ ਪੁੱਤ।
ਮੈਂ ਵੀਡੀਓ ਮਾ ਅੱਜ ਤੋਨੀ ਮਾਮਾ ਦੇ ਅੱਜ ਜੰਬੀਨ ਦੇ ਮਾਮਾ ਦੇ।
ਨਹੀਂ ਵੀਡੀਓ ਮਾਂ ਹਾਂਜੀ
ਲੈ ਜਾ ਦਿਓ
ਲਾਈਕ ਕਰ ਦਿਓ।
ਪਾਟਾ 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 ਆ ਦੋ
ਗਾਇਸ ਪਾਸਤਾ ਬਣਾਵਾਂਗੇ। ਹਾਂ ਇੱਧਰ ਦੇਖੋ।
ਹਾਂ।
ਇੱਧਰ ਦੇਖੋ ਮੇਰੇ ਵੱਲ। ਮੈਂ ਬਾਹਰ ਇੱਧਰ ਇੱਧਰ ਕਰ ਵਾਰਸ ਵੱਲ ਆਚੋ ਕਿ ਕਿ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਦਿਓ
ਕਹਿ ਦੋ।
ਸ਼ੇਅਰ ਕਰਿਓ ਕਰਿਓ
ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਸ਼ੇਅਰ ਕਰਿਓ ਕਰਿਓ ਮੈਂ ਨਿਕਾਲਿਆ ਬੱਚਾ ਕੰਦਾ ਪਿਆ।
ਕਿ ਮੈਂ ਨਿੱਕਾ ਜਿਹਾ ਬੱਚਾ ਕਹਿੰਦਾ ਮੈਂ ਏ। ਹਾਂ ਕਹਿੰਦਾ ਮੈਂ ਏ।
ਮੈਂ ਪਾਣੀ ਲਾਣਾ
ਹਰੀਆਂ ਹਰੀ ਮਿਰਚ ਪਿਆਜ਼ ਟਮਾਟਰ ਕੱਟਦੇ ਆ। ਆਪਣਾ ਇੱਥੇ ਪਾਸਤਾ ਬੋਇਲ ਹੁੰਦਾ ਪਿਆ ਵਾ। ਤੁਹਾਨੂੰ ਦਿਖਾਵਾਂਗੇ ਸਾਰੀ ਰੈਸਪੀ
ਬਸ 5 ਮਿੰਟ ਤੱਕ ਬੋਇਲ ਹੋ ਜਾਊਗਾ। ਵਧੀਆ ਤਰੀਕੇ ਨਾਲ ਫਿਰ ਇਹਨੂੰ ਟੋਕਰੀ ਦੇ ਵਿੱਚ ਪਾ ਦੂੰਗੀ ਤੇ ਮੰਨਤ ਲਾਊਗੀ ਤੜਕਾ।
ਮੇਰੇ ਮੰਮਾ ਇੱਥੇ ਕੱਟਦੇ ਪਏ ਆ ਮੈਗੀ ਮਸਾਲਾ।
ਇੱਕ ਪੈ ਇੱਕ ਪੈਕਟ ਬਹੁਤ ਆ?
ਹਾਂ ਬਹੁਤ ਹੈ ਇੱਕ।
ਇੱਕ ਹੀ ਪਾ ਲਾ ਫਿਰ ਬਹੁਤ
ਮੰਮਾ ਕੱਟਦੇ ਪਏ ਆ ਛਾਨਣੀ ਵਿੱਚ ਪਾਸਤੇ ਨੂੰ। ਸਾਰਾ ਕੱਢ ਲਾਂਗੇ ਆਪਾਂ ਪਾਸਤਾ। ਆਪਾਂ ਕੜਾਹੀ 'ਚ ਥੋੜਾ ਜਿਹਾ ਪਾ ਦਾਂਗੇ ਆਇਲ ਬੇਸਣ ਮੈਂ ਲਾਉਣ ਲੱਗੀ ਆ ਤੜਕਾ।
ਇੱਥੇ ਆਪਣਾ ਤੇਲ ਗਰਮ ਹੋ ਗਿਆ। ਥੋੜਾ ਜਿਹਾ ਪਾਤਾ ਜੀਰਾ, ਇਹ ਭੁੱਜ ਜਾਵੇ। ਭੁੱਜਦਾ ਪਿਆ ਜੀਰਾ।
ਜੀਰਾ ਪਾਉਣ ਤੋਂ ਬਾਅਦ 'ਚ ਕੀ ਪਾਉਣਾ?
ਪਿਆਜ਼।
ਤੈਨੂੰ ਪਤਾ ਵਾ?
ਹਮ।
ਪਿਆਜ਼ ਪਾਉਣੇ ਆ, ਹਰੀ ਮਿਰਚ ਪਾਉਣੀ ਆ, ਟਮਾਟਰ, ਐਂਡ ਤੇ ਪਾ ਦੇਣਾ ਧਨੀਆ। ਬਸ ਨਾਲ ਹੀ ਮਿਰਚਾਂ ਪਾ ਦੇ। ਬਸ ਭੁੱਜ ਜਾਂਦੇ ਫਿਰ ਆ ਪਾਣੀ।
ਪਿਆਜ਼ ਭੁੱਜ ਜੂਗੇ, ਫਿਰ ਆਪਾਂ ਪਾਵਾਂਗੇ ਇਹ 'ਚ ਟਮਾਟਰ। ਜਦੋਂ ਆਪਣੀ ਮਕਰੋਨੀ ਬਣ ਜੂਗੀ, ਆਪਾਂ ਉੱਪਰੋਂ ਪਾਵਾਂਗੇ ਆ ਧਨੀਆ। ਅੱਗੇ ਇੱਕ ਸਾਡੀ ਪਈ ਆ ਤੇ ਆਪਾਂ ਪਾਵਾਂਗੇ ਜੋ ਜੋ ਆਪਾਂ ਪਾਣਾ ਤੁਹਾਨੂੰ ਦਿਖਾਉਂਦੇ ਆ।
ਫਿਰ ਵੀ ਖਾਣੋਂ ਨਹੀਂ ਹਟਣਾ ਨਾ ਇੱਕ ਸੜਦੀ ਪਈ ਤਾਂ ਵੀ।
ਨਹੀਂ ਨਹੀਂ, ਤੁਹਾਨੂੰ ਦਿਖਾ ਦਿੰਦੇ ਨਾ ਘੱਟ ਮਸਾਲੇ ਪਾਉਂਦੇ। ਆਪਾਂ ਪਾਵਾਂਗੇ ਨਮਕ, ਹਲਦੀ, ਆ, ਕਾਲੀ ਮਿਰਚ ਤੇ ਆ ਮੈਗੀ ਮਸਾਲਾ।
ਠੀਕ ਆ। ਇੱਧਰ ਮੰਨਤ ਨੇ ਢੱਕਣ ਦੇ ਵਿੱਚ ਹੀ ਸਾਰੇ ਮਸਾਲੇ ਪਾ ਲਏ ਆ ਤੇ ਇੱਧਰ ਮੈਗੀ ਮਸਾਲੇ ਦਾ ਇੱਕ ਪਾਊਚ ਆ, ਇਹ ਵੀ ਪਾ ਦੂਗੀ। ਬਸ ਭੁੱਜ ਗਏ, ਮੈਨੂੰ ਤੁਹਾਨੂੰ ਐਡ ਕਰ ਦੇ ਟਮਾਟਰ। ਟਮਾਟਰਾਂ ਨੂੰ ਵੀ ਐਡ ਕਰਤਾ। ਮੈਂ ਮਿਕਸ ਕਰ ਲਾਂਗੇ। ਧਿਆਨ ਨਾਲ ਹੌਲੀ ਹੌਲੀ। ਉੱਪਰ ਨਾ ਪਾ ਲਈ ਧਿਆਨ
ਬਸ ਮੈਂ ਪਾਉਂਗੀ।
ਬਸ ਭੁੱਜ ਲੈਂਦੇ ਉਹਨਾਂ ਨੂੰ।
ਫੇਰ ਦਾਂਗੇ ਥੋੜੇ ਥੋੜੇ।
ਹੂੰ, ਬਸ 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 ਭੁੱਜਣ ਦੇ। ਭੁੱਜ ਜਾਣੇ।
ਆ ਭੁੱਜ ਜਾਣਗੇ, ਫਿਰ ਆਪਾਂ ਇਹ 'ਚ ਮਸਾਲੇ ਪਾ ਲਾਂਗੇ ਸਾਰੇ।
ਮਸਾਲੇ ਢੱਕਣ ਦੇ ਵਿੱਚ ਪਾ ਕੇ ਰੱਖ ਲਏ ਮੈਂ ਤਾਂ।
ਮੈਗੀ ਮਸਾਲਾ ਵੀ ਪਾ ਲੈਂਦੇ ਆ,
ਮੈਗੀ ਮਸਾਲਾ ਵੀ ਇਹਦੇ ਵਿੱਚ ਐਡ ਕਰ ਲੈ।
ਆਸਾਨੀ ਹੋ ਜਾਂਦੀ ਹੈ ਗਾਇਸ ਫਿਰ।
ਹੂੰ।
ਹੁਣ ਜਦੋਂ ਆਪਣਾ ਤੜਕਾ ਸੜ ਜਾਂਦਾ, ਜਦੋਂ ਤੱਕ ਆਪਾਂ ਮਸਾਲੇ ਪਾਉਂਦੇ ਆ।
ਢੱਕਣ ਦੇ ਵਿੱਚ ਸਹੀ ਰਹਿੰਦਾ ਪਾਇਆ।
ਤੁਸੀਂ ਵੀ ਸਾਰੇ ਪਾਇਆ ਕਰੋ।
ਬਸ ਭੁੱਜ ਚੱਲਿਆ। ਬਸ ਭੁੱਜ ਚੱਲਿਆ।
ਤੇ ਆਪਾਂ ਮੈਗੀ ਮਸਾਲਾ ਵੀ ਪਾ ਲਿਆ ਵਾ। ਤੜਕਾ ਭੁੱਜ ਗਿਆ ਵਾ। ਆਪਾਂ ਸਾਰੇ ਹੁਣ ਜਿਹੜੇ ਮਸਾਲੇ ਸੀਗੇ ਪਾ ਦਾਂਗੇ, ਚੰਗੀ ਤਰ੍ਹਾਂ ਪਾ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ।
ਮੈਂ ਮਿਕਸ ਕਰਦੀ ਮਕਰੋਨੀ।
ਨਹੀਂ ਮੈਂ ਕਰੂੰਗੀ ਮੈਂ ਕਰ ਨਹੀਂ ਮੈਂ ਕੀਤੀ ਸੀ ਉਦਣ
ਹੈ? ਡੋਲ ਜਾਣੀ ਬਹੁਤ ਸਾਰੀ। ਮਕਰੋਨੀ ਚੰਗੀ ਤਰ੍ਹਾਂ ਬੋਇਲ ਹੋ ਗਈ ਆ। ਤੇ ਇਹਦਾ ਮਸਾਲਾ ਵੀ ਚੰਗੀ ਤਰ੍ਹਾਂ ਭੁੱਜ ਚੁੱਕਿਆ।
ਬਸ ਪਾ ਆਪਾਂ ਪਾਣੇ ਆ ਪਾਵਾਂ ਖੜ ਕੇ ਪਾਣੀ ਆ
ਧਿਆਨ ਨਾਲ ਧਿਆਨ ਨਾਲ। ਇੱਕ ਮਿੰਟ।
ਚੰਗੀ ਤਰ੍ਹਾਂ
ਧਿਆਨ ਖੋਲ ਹਿੱਲਰ ਗਈ ਆ
ਆ ਵੀ ਪਾ ਲੈਂਦੇ ਗਾਇਸ ਆਪਾਂ ਸਾਰੀ
ਇੱਕ ਮਿੰਟ ਇੱਕ ਮਿੰਟ ਆ ਫਿਰ।
ਸਾਰੀ ਮਕਰੋਨੀ ਪਾਤੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਮੰਨਤ ਕੋਲੋਂ ਮਿਕਸ ਨਹੀਂ ਸੀ ਹੋਣੀ, ਤਾਂ ਕਰਕੇ ਮੈਂ ਕਿਹਾ ਮੈਂ ਕਰ ਦਿੰਦੀ। ਵੀ ਬਾਹਰ ਡੁੱਲਣੀ ਸੀ ਫਿਰ। ਹਲਦੀ ਪਾ ਦਿੰਦੀ ਥੋੜ੍ਹੀ ਜਿਹੀ। ਬਾਕੀ ਮਸਾਲੇ ਠੀਕ ਆ ਸਾਰੇ, ਕਿਉਂਕਿ ਜ਼ਿਆਦਾ ਮਿਰਚ ਹੋ ਜਾਣੀ ਹੈ ਤੇ। ਥੋੜ੍ਹੀ ਜਿਹੀ ਹਲਦੀ ਐਡ ਕਰ ਦਿੰਦੀ। ਹਲਦੀ ਆਪਾਂ ਥੋੜ੍ਹੀ ਜਿਹੀ ਹੋਰ ਐਡ ਕਰਤੀ ਇਹਦੇ ਵਿੱਚ। ਇਹਨੂੰ ਆਪਾਂ ਮਿਕਸ ਕਰ ਦਾਂਗੇ ਇਹਨੂੰ ਚੰਗੀ ਤਰ੍ਹਾਂ। ਪੰਜ ਕੁ ਮਿੰਟ ਆਪਾਂ ਇਹਨੂੰ ਸਲੋ ਤੇ ਸੇਕਾ ਜਿਹਾ ਲਵਾ ਦਾਂਗੇ। ਚੰਗੀ ਤਰ੍ਹਾਂ ਆਪਣੇ ਮਸਾਲੇ ਦੇ ਵਿੱਚ ਮਿਕਸ ਹੋ ਜਾਣ। ਤੇ ਆਪਣੀ ਮਕਰੋਨੀ ਇਹਦਾ ਰਿੱਝਦੀ ਪਈ ਆ ਘੱਟ ਤੇ, ਘੱਟ ਕਰਤਾ ਆਪਾਂ ਗੈਸ। ਤੇ ਹੁਣ ਮੰਨਤ ਪਾ ਦੂਗੀ ਇਹਦੇ ਉੱਪਰ ਧਨੀਆ ਹਰਾ ਹਰਾ।
ਓਕੇ
ਧਨੀਆ ਉੱਪਰ ਐਡ ਕਰਤਾ, ਵਧੀਆ ਲੱਗ ਰਿਹਾ ਹੁਣ।
ਹੁਣ ਵਧੀਆ ਲੱਗ ਮਿਕਸ ਨਾ ਕਰੋ ਨਾ।
ਬਹੁਤ ਸਵਾਦ ਬਣੀ। ਥੋੜੀ ਥੋੜੀ ਮਿਕਸ ਕਰ ਦਿੰਨੇ ਆ, ਧਨੀਆ ਥੋੜਾ ਜਿਹਾ ਨਾ ਹੋ ਜਾਊਗਾ।
ਮਜੀ ਮਜੀ ਮਸਾਲੇ ਇਹ ਕਾਟੀ
ਹਾਂਜੀ ਪੁੱਤੂ।
ਵਾਰਸ ਨੂੰ ਮਕਰੋਨੀ ਨਹੀਂ ਦੇਣੀ।
ਠੀਕ ਆ।
ਮਸਾਲੇ ਵਿੱਚ ਤਾਂ ਸਾਰੇ ਸਾਰੇ ਕਾਟੇ
ਠੀਕ ਹੈ
ਵਾਰਸ ਨੂੰ ਆਪਾਂ ਮੰਮਾ ਮਕਰੋਨੀ ਨਹੀਂ ਦੇਣੀ।
ਬਿਸਕੁਟ ਸਾਰੇ? ਬਿਸਕੁਟ ਸਾਰੇ ਖਾ ਲਏ ਵਾਰਸ ਨੇ? ਗੰਦਾ ਬੱਚਾ। ਇੱਧਰ ਆਪਣੀ ਮਕਰੋਨੀ ਬਣਦੀ ਪਈ ਆ ਬਸ। 5 ਮਿੰਟ ਹੋਰ ਇਹਨੂੰ ਸੇਕ ਜਿਹਾ ਲਵਾਵਾਂਗੇ। ਤੇ ਮੈਂ ਬਣ ਗਈ। ਨਹੀਂ ਨਹੀਂ ਵਧੀਆ ਬਣੀ ਬਹੁਤ ਵਧੀਆ ਬਣੀ।
ਹੈ ਨਾ ਖਿੜਖਿੜੀ।
ਤੇ ਮਕਰੋਨੀ ਨੂੰ ਆਪਾਂ ਢੱਕਤਾ ਵਾ ਉੱਪਰੋਂ ਥੋੜੀ ਕੁ ਦੇਰ ਵਾਸਤੇ, ਕਿਉਂਕਿ ਇਹਦੇ ਵਿੱਚ ਮਸਾਲੇ ਜਿਹੜੇ ਐਡ ਕੀਤੇ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ, ਉੱਪਰੋਂ ਢੱਕਤਾ ਆਪਾਂ ਨੂੰ। ਤੇ ਗੈਸ ਨੂੰ ਕਰਤਾ ਆਪਾਂ ਸਲੋ ਹੋ ਜੂਗੀ ਜਦੋਂ ਥੋੜੀ ਜਿਹੀ ਰਿੱਝ ਜੂਗੀ ਤਾਂ ਫਿਰ ਉਸ ਤੋਂ ਬਾਅਦ 'ਚ ਖਾਊਗੀ ਮੈਨੂੰ। ਕੀ ਲੈਣਾ ਮੇਰੇ ਵਾਚ ਨੇ? ਬੋਲੋ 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 ਬੋਲੋ।
ਮੈਨੂੰ ਪਿਆਰ ਲੱਗਿਆ ਮੈਂ
ਕੀ ਲੈਣਾ ਕੀ ਲੈਣਾ?
ਮੈਨੂੰ ਪਿਆਰ ਲੱਗਿਆ ਮੈਂ ਪਾਣੀ ਲਾਣਾ
ਪਾਣੀ ਪੀਣਾ ਮੇਰੇ ਪੁੱਤ ਨੇ? ਠੀਕ ਆ ਦੇ ਆ ਦੇਖ ਲਓ ਨਿੱਕੇ ਕਮੈਂਟਾਂ 'ਚ ਦੱਸਿਓ।
ਮੈਂ ਅੰਦਰੋਂ ਬੋਲਦਾ ਹੈਲੋ ਗਾਇਸ ਨੂੰ ਬੋਲਦਾ ਹਨੇਰਾ ਹੋ ਗਿਆ ਅੱਜ ਵੇਲ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਹਨੇਰਾ ਹੋ ਗਿਆ ਅੱਜ।
ਤੁਹਾਡੇ ਘਰੇ ਵੀ ਇਹੋ ਜਿਹੇ ਨਿੱਕੇ ਨਿੱਕੇ ਨਿਆਣੇ ਆ ਤੰਗ ਕਰਦੇ। ਠੀਕ ਹੈ।
ਰੋਜ਼ ਹੀ ਇਹਨਾਂ ਦੇ ਗਾਇਸ ਆਪਣੀ ਮਕਰੋਨੀ ਰੈਡੀ ਹੋ ਗਈ ਆ। ਆਪਾਂ ਗੈਸ ਨੂੰ ਕਰ ਦਾਂਗੇ ਬੰਦ
ਬਣ ਚੁੱਕੀ ਬਸ। ਗੈਸ ਨੂੰ ਬੰਦ ਕਰ ਦੋ। ਮਕਰੋਨੀ ਬਣ ਗਈ ਆ। ਮਸਾਲੇ ਆਪਾਂ ਥੋੜੇ ਜਿਹੇ ਘੱਟ ਹੀ ਪਾਏ ਇਹਦੇ ਵਿੱਚ। ਲਾਈਟ ਜਿਹੀ ਬਣਾ ਕੇ ਦਿੱਤੀ ਆ, ਕਿਉਂਕਿ ਇਸ ਟਾਈਮ ਖਾਣੀ ਆ, ਫਿਰ ਪਚਦੀ ਨਹੀਂ ਕਿਸੇ ਵੇਲੇ।
ਤੇ ਅੱਜ ਦੀ ਵੀਡੀਓ ਇੰਨੀ ਤੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ। ਬਾਏ।